ਸਟੂਡੈਂਟਾਂ ਵੱਲੋਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਪ੍ਰਸ਼ਾਸਨ ਦੇ ਨਾਲ ਲੜਨ ਲਈ ਮਜਬੂਰ ਹੋ ਕੇ ਸਰਕਾਰੀ ਕਾਲਜ Malerkotla ਦੇ maingate ਨੂੰ ਜਿੰਦਾ ਲਾਉਣਾ ਪਿਆ ਕਿ ਸਾਡੀਆਂ ਕਲਾਸਾਂ ਬਾਅਦ ਸ਼ੁਰੂ ਹੁੰਦੀਆਂ ਨੇ, ਪਹਿਲਾਂ ਸਾਡੇ ਜਿਹੜੇ ਹੈਗੇ ਨੇ ਪੇਪਰ ਆ ਜਾਂਦੇ ਨੇ। ਬਹੁਤ ਘੱਟ ਸਮੇਂ ਦੇ ਵਿੱਚ ਜਿਹੜਾ ਕਿ ਸਾਨੂੰ ਪੜ੍ਹਾਈ ਵਾਸਤੇ ਪ੍ਰੋਪਰ ਸਮਾਂ ਵੀ ਨਹੀਂ ਦਿੱਤਾ ਜਾਂਦਾ ਹੈਗਾ।
ਕਿਸੇ ਚੀਜ਼ ਦੀ ਕੋਈ ਮਰਿਆਦਾ ਵੀ ਹੁੰਦੀ ਆ। ਹੁਣ ਪ੍ਰਿੰਸੀਪਲ ਆਫਿਸ 'ਚ ਪੇਪਰ ਕਿਵੇਂ ਹੋ ਸਕਦਾ? ਇਹ ਕੰਧ ਇੱਥੇ ਕੱਚੀ ਸੀ, ਉਹ ਕੰਧ ਡਿੱਗਣ ਕਾਰਨ ਸਮੀਰ ਸੂਦ ਨਾਮ ਦੇ ਵਿਦਿਆਰਥੀ ਦੀ ਮੌਤ ਹੋ ਗਈ ਸੀ।
ਤੁਸੀਂ ਜੁੜੇ ਹੋ on air ਦੇ ਨਾਲ, ਮੈਂ ਤੁਹਾਡਾ ਆਪਣਾ ਸਰਬਜੀਤ ਸਿੰਘ ਰਟੋਲਾ। ਅਕਸਰ ਅਸੀਂ ਜਿਹੜਾ ਰੋਡਾਂ ਦੇ ਉੱਪਰ ਕਿਸਾਨ ਯੂਨੀਅਨ, ਮਜ਼ਦੂਰ ਜਥੇਬੰਦੀਆਂ ਜਾਂ ਹੋਰ ਆਪਣੇ ਹੱਕਾਂ ਵਾਸਤੇ ਲੋਕਾਂ ਵੱਲੋਂ ਜਿਹੜਾ ਹੈਗਾ ਸਰਕਾਰ ਦੇ ਨਾਲ ਜੰਗ ਲੜੀ ਜਾਂਦੀ ਆ, ਪਰ ਅੱਜ ਵੱਖਰੇ ਕਿਸਮ ਦੀ ਜੰਗ ਦੇਖਣ ਨੂੰ ਮਿਲੀ ਆ, ਜਿਹੜੀ ਕਿ ਸਾਡੇ ਦੇਸ਼ ਦਾ ਭਵਿੱਖ ਸਟੂਡੈਂਟਾਂ ਵੱਲੋਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਪ੍ਰਸ਼ਾਸਨ ਦੇ ਨਾਲ ਲੜਨ ਲਈ ਮਜਬੂਰ ਹੋ ਕੇ ਸਰਕਾਰੀ ਕਾਲਜ Malerkotla ਦੇ maingate ਨੂੰ ਜਿੰਦਾ ਲਾਉਣਾ ਪਿਆ। ਪ੍ਰੋਪਰ ਜਿਹੜਾ ਪੂਰੇ ਕਾਲਜ ਦੇ ਵਿੱਚ ਸਟੂਡੈਂਟਾਂ ਵੱਲੋਂ ਹੜਤਾਲ ਕੀਤੀ ਗਈ ਆ। ਕਾਰਨ ਇਹ ਮੰਨਿਆ ਜਾਂਦਾ ਹੈ ਕਿ ਬੱਚਿਆਂ ਦੀ ਜਿਹੜੀ ਪੜ੍ਹਾਈ ਦੇ ਨਾਲ ਖਿਲਵਾੜ ਪ੍ਰਸ਼ਾਸਨ ਵੱਲੋਂ ਸ਼ਰੇਆਮ ਕੀਤਾ ਜਾ ਰਿਹਾ। ਉਹਨਾਂ ਦਾ ਕਹਿਣਾ ਇਹ ਹੈਗਾ ਕਿ ਸਾਡੀਆਂ ਕਲਾਸਾਂ ਬਾਅਦ ਸ਼ੁਰੂ ਹੁੰਦੀਆਂ ਨੇ, ਪਹਿਲਾਂ ਸਾਡੇ ਜਿਹੜੇ ਹੈਗੇ ਨੇ ਪੇਪਰ ਆ ਜਾਂਦੇ ਨੇ। ਬਹੁਤ ਘੱਟ ਸਮੇਂ ਦੇ ਵਿੱਚ ਜਿਹੜਾ ਕਿ ਸਾਨੂੰ ਪੜ੍ਹਾਈ ਵਾਸਤੇ ਪ੍ਰੋਪਰ ਸਮਾਂ ਵੀ ਨਹੀਂ ਦਿੱਤਾ ਜਾਂਦਾ ਹੈਗਾ। ਆਪਣੀ ਮਰਜ਼ੀ ਦੇ ਨਾਲ ਪ੍ਰਸ਼ਾਸਨ ਜਿਹੜਾ ਸਾਨੂੰ ਮਜਬੂਰ ਹੋ ਕੇ ਪੇਪਰ ਦੇਣ ਲਈ ਮਜਬੂਰ ਕਰਦਾ। ਦੂਸਰਾ ਜਿਹੜਾ ਇਸ ਕਾਲਜ ਦੇ ਵਿੱਚ ਜ਼ਿਲ੍ਹਾ Malerkotla ਬਣਨ ਦੇ ਕਾਰਨ ਕਾਲਜ ਦੀ ਬਿਲਡਿੰਗ ਦੇ ਉੱਪਰ ਪ੍ਰਸ਼ਾਸਨ ਵੱਲੋਂ ਕਬਜ਼ਾ ਕੀਤਾ ਗਿਆ, ਜਿੱਥੇ ਕਿ ਸਟੂਡੈਂਟਾਂ ਵੱਲੋਂ ਪੈਸੇ ਇਕੱਠੇ ਕਰਕੇ ਉਹ ਬਿਲਡਿੰਗ ਤਿਆਰ ਕੀਤੀ ਗਈ ਸੀ। ਕੁਝ ਕੁ ਜਿਹੜੀਆਂ ਬਿਲਡਿੰਗਾਂ ਹੈਗੀਆਂ ਸਰਕਾਰ ਵੱਲੋਂ ਤਿਆਰ ਕੀਤੀਆਂ ਜਾਂਦੀਆਂ ਹਨ, ਜਿਨ੍ਹਾਂ ਦੇ ਕੰਮ ਅਧੂਰੇ ਪਏ ਹਨ। ਬੱਚੇ ਜਿਹੜੇ ਹੈਗੇ ਨੇ ਠੰਡ ਜਾਂ ਗਰਮੀ ਦੇ ਵਿੱਚ ਪਾਰਕ ਵਿੱਚ ਪੜ੍ਹਨ ਵਾਸਤੇ ਮਜਬੂਰ ਹੁੰਦੇ ਨੇ। ਗੱਲ ਕਰਾਵਾਂਗੇ student ਯੂਨੀਅਨ ਦੇ ਆਗੂਆਂ ਦੇ ਨਾਲ, ਉਹਨਾਂ ਦਾ ਇਸ ਸਬੰਧ ਦੇ ਵਿੱਚ ਕੀ ਕਹਿਣਾ ਹੈਗਾ, ਕੀ ਪ੍ਰਸ਼ਾਸਨ ਦੇ ਨਲਾਇਕੀ ਨੂੰ ਲੈ ਕੇ ਕਿੰਨਾ ਕੁ ਉਹਨਾਂ ਦੇ ਮਨਾਂ ਨੂੰ ਠੇਸ ਪਹੁੰਚਦੀ ਹੈ। ਜੁੜੇ ਰਹੋ ਸਾਡੇ ਨਾਲ ਜੀ। Malerkotla ਤੋਂ ਕੈਮਰਾ ਪਰਸਨ ਹਰਮਨ ਦੇ ਨਾਲ ਸਰਬਜੀਤ ਸਿੰਘ ਟੋਲਾ on air ਲਈ।
ਸੀ ਕੰਟੀਨ 'ਚ ਐਂਟਰੀ ਨਹੀਂ ਸੀ। ਹੁਣ ਕਿਸੇ ਚੀਜ਼ ਦੀ ਕੋਈ ਮਰਿਆਦਾ ਵੀ ਹੁੰਦੀ ਆ। ਹੁਣ ਪ੍ਰਿੰਸੀਪਲ ਆਫਿਸ 'ਚ ਪੇਪਰ ਕਿਵੇਂ ਹੋ ਸਕਦਾ? ਪਰ ਕੰਟੀਨ 'ਚ ਲਿਆ ਗਿਆ। ਜ਼ਿਲ੍ਹੇ ਦਾ ਚੋਣ ਦਫ਼ਤਰ ਨਹੀਂ ਵਿਹਲਾ ਕਰਾਇਆ ਗਿਆ, ਸੀਐਮ ਯੋਗਸ਼ਾਲਾ ਦਾ ਨਹੀਂ ਬਾਹਰ ਕਰਾਇਆ ਗਿਆ ਇਹਨਾਂ ਵੱਲੋਂ।
ਤੇ ਜਿਹੜੀ ਆ ਸਮੀਰ ਸੂਦ ਪੀਟੀਏ ਬਲਾਕ, ਇਹ ਕੀ ਹੈ?
ਇਹ ਜੀ ਇੱਕ ਸਮੀਰ ਸੂਦ ਨਾਮ ਦਾ student ਸੀ। ਇਹ ਕੰਧ ਇੱਥੇ ਕੱਚੀ ਸੀ, ਉਹ ਕੰਧ ਡਿੱਗਣ ਕਾਰਨ ਸਮੀਰ ਸੂਦ ਨਾਮ ਦੇ ਵਿਦਿਆਰਥੀ ਦੀ ਮੌਤ ਹੋ ਗਈ ਸੀ। ਤਾਂ ਉਸ ਸਮੇਂ ਪੰਜਾਬ student's ਯੂਨੀਅਨ ਨੇ ਸੰਘਰਸ਼ ਕਰਕੇ ਇੱਥੇ ਨਵੀਂ ਬਿਲਡਿੰਗ ਦਾ ਇਹ ਨਿਰਮਾਣ ਕਰਾਇਆ ਸੀ। ਇੱਥੇ ਪਹਿਲਾਂ ਚਾਰ ਦੀਵਾਰੀ 'ਚ ਨਹੀਂ ਸੀ ਇਹ ਬਿਲਡਿੰਗ। ਇਹਨੂੰ ਪਹਿਲਾਂ ਬੀਐਡ ਬਲਾਕ ਵੀ ਕਹਿੰਦੇ ਰਹੇ, ਕਿਉਂਕਿ ਬੀਐਡ ਕਾਲਜ ਨਾਲ ਸੀ। ਪਰ ਬੀਐਡ ਕਾਲਜ ਉਧਰ ਚਲੇ ਜਾਣ ਤੇ ਪੀਟੀਏ ਬਲਾਕ ਦਾ ਨਾਮ ਇਹਨੂੰ ਦਿੱਤਾ ਗਿਆ, ਕਿਉਂਕਿ ਵਿਦਿਆਰਥੀਆਂ ਤੋਂ ਜਿਹੜਾ ਪੀਟੀਏ ਫੰਡ ਲਿਆ ਜਾਂਦਾ, ਜਿਹੜਾ ਕਿ ਕੋਈ ਸਰਕਾਰੀ ਫੀਸ ਨਹੀਂ ਹੈ, ਇੱਕ ਪ੍ਰਾਈਵੇਟ ਫੀਸ ਆ।